ਪਾਸੇ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲ ਰਹੇ ਨੇ, ਪਰ ਉਸੇ ਹੀ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਹੈ ਉਹ ਵੀ ਮਨਾਇਆ ਜਾ ਰਿਹਾ, ਔਰ ਇਸ ਨੂੰ ਲੈ ਕੇ ਜਿਹੜੀ ਇੱਕ ਦੁਵਿਧਾ ਬਣੀ ਹੋਈ ਸੀ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਗੱਲ ਸਪਸ਼ਟ ਕੀਤੀ ਗਈ ਸੀ ਕਿ ਹਰ ਕੋਈ ਆਪਣੇ ਆਪਣੇ ਹਿਸਾਬ ਦੇ ਮੁਤਾਬਕ ਇਹ ਦਿਹਾੜਾ ਮਨਾ ਸਕਦੇ। ਪਰ ਗੱਲ ਕਰੀਏ ਜੇਕਰ ਇਸ ਵੇਲੇ ਮੈਂ ਦਰਬਾਰ ਸਾਹਿਬ ਦੇ ਠੀਕ ਬਾਹਰ ਮੌਜੂਦ ਹਾਂ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਠੰਡ ਵੀ ਹੈ, ਪਰ ਬਾਵਜੂਦ ਉਸਦੇ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ, ਕਿਉਂਕਿ ਜੇਕਰ ਗੱਲ ਕਰੀਏ ਅੱਜ ਸਤਾਈ ਦਸੰਬਰ ਦਾ ਦਿਹਾੜਾ ਹੈ ਔਰ ਥੋੜੇ ਦਿਨਾਂ ਬਾਅਦ ਜੋ ਹੈ ਨਵੇਂ ਸਾਲ ਦੀ ਸ਼ੁਰੂਆਤ ਵੀ ਹੋਣੀ ਹੈ, ਤਾਂ ਉਸ ਵੇਲੇ ਵੀ ਇਸੇ ਤਰ੍ਹਾਂ ਦੀ ਜਿਹੜੀ ਰੌਣਕ ਹੈ ਉਹ ਨਜ਼ਰ ਆਏਗੀ। ਹਾਲਾਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਹੈ ਉਹ ਫਤਿਹਗੜ੍ਹ ਸਾਹਿਬ ਔਰ ਪਟਨਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਪਰ ਤੁਸੀਂ ਦੇਖੋ ਕਿ ਜਿਹੜੇ ਹੋਰ ਸੂਬਿਆਂ ਦੇ ਨਾਲ ਸੰਬੰਧਿਤ ਸ਼ਰਧਾਲੂ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਛੁੱਟੀਆਂ ਵੀ ਹੁੰਦੀਆਂ ਨੇ, ਤਾਂ ਲੋਕ ਜੋ ਨੇ ਉਹ ਇੱਕ ਪੂਰਾ ਰੂਟ ਪਲਾਨ ਤਿਆਰ ਕਰਕੇ ਜੋ ਹੈ ਆਪਣੇ ਘਰਾਂ ਤੋਂ ਨਿਕਲਦੇ ਨੇ, ਹਰਮੰਦਰ ਸਾਹਿਬ ਨਤਮਸਤਕ ਹੁੰਦੇ ਨੇ, ਅੰਮ੍ਰਿਤਸਰ ਦੇ ਵਿੱਚ ਹੋਰ ਜਿਹੜੇ ਇਤਿਹਾਸਕ ਅਸਥਾਨ ਨੇ ਉਹਨਾਂ ਦੇ ਦਰਸ਼ਨ ਮੇਲੇ ਕਰਨ ਦੇ ਲਈ ਪਹੁੰਚਦੇ ਨੇ। ਤਾਂ ਜਿਹੜੇ ਸ਼ਰਧਾਲੂ ਇੱਥੇ ਨਤਮਸਤਕ ਹੋਣ ਦੇ ਲਈ ਆਏ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕਿੰਨਾ ਕੁ ਮਹਾਨ ਦਿਹਾੜਾ ਹੈ ਔਰ ਇਸ ਦਿਹਾੜੇ ਤੇ ਉਹ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਕੇ ਕਿੰਨਾ ਕੁ ਵਡਭਾਗਾ ਖੁਦ ਨੂੰ ਮਹਿਸੂਸ ਕਰ ਰਹੇ ਨੇ। ਵੀਰ ਜੀ, ਅੱਜ ਬਹੁਤ ਵੱਡਾ ਦਿਨ ਹੈ, ਤੁਸੀਂ ਵੀ ਗੁਰੂ ਘਰ ਨਤਮਸਤਕ ਹੋ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਸਮੁੱਚੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬੇ ਕਮਾਲ ਦਾ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਹੈ। ਸਰਬੱਤ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸੋ ਅੱਜ ਸਤਿਗੁਰੂ ਪਾਤਸ਼ਾਹ ਦੇ ਪਾਵਨ ਪਵਿੱਤਰ ਇਸ ਦਿਹਾੜੇ ਦੇ ਉੱਤੇ ਗੁਰੂ ਅੱਗੇ ਅਰਦਾਸ ਸਰਬੱਤ ਦੇ ਭਲੇ ਦੀ ਕਰਕੇ ਆਏ ਹਾਂ। ਸੋ ਅੱਜ ਨਾਲ ਦੀ ਨਾਲ ਹੀ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਗੁਰਪੁਰਬ ਹੈ, ਜੋ ਕਿ ਸੂਬੇ ਸਰਹੰਦ ਵੱਲੋਂ ਵਜ਼ੀਰ ਖਾਨ ਵੱਲੋਂ ਉਹਨਾਂ ਨੂੰ ਸਜ਼ਾਏ ਮੌਤ ਜਿਹੜਾ ਸੀਗਾ ਕਾਜੀ ਵੱਲੋਂ ਫਤਵਾ ਜਿਹੜਾ ਸੁਣਾਇਆ ਗਿਆ ਸੀਗਾ ਨੀਹਾਂ ਦੇ ਵਿੱਚ ਚਿਣਵਾ ਕਰਕੇ ਸ਼ਹੀਦ ਕਰਾਉਣ ਦਾ, ਉਹ ਅੱਜ ਤੇਰਾਂ ਪੋਹ ਵਾਲੇ ਦਿਨ ਜਿਹੜਾ ਹੈ ਸਾਹਿਬਜ਼ਾਦਿਆਂ ਨੂੰ ਵੀ ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੀਆਂ ਜਾਨਾਂ ਜਿਹੜੀਆਂ ਸੀ ਵਾਰ ਕੇ ਤੇ ਸਾਨੂੰ ਇਹ ਆਉਣ ਵਾਲੇ ਸਮੇਂ ਦੇ ਵਿੱਚ ਸੰਸਾਰ ਨੂੰ ਇਹ ਸਿੱਖਿਆ ਦਿੱਤੀ ਹੈ ਕਿ ਆਪਣੇ ਧਰਮ ਦੇ ਉੱਤੋਂ ਕਦੇ ਵੀ ਡੋਲਣਾ ਨਹੀਂ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਮੁਸੀਬਤ ਆ ਜੇ ਆਪਾ ਭਾਵ ਵਾਰਨਾ ਪਵੇ। ਤੇ ਅੱਜ ਦੇ ਦਿਨ ਜਿਹੜਾ ਹੈ ਸਰਹੰਦ ਵਿਖੇ ਸੂਬੇ ਸਰਹੰਦ ਵੱਲੋਂ ਨੀਹਾਂ ਦੇ ਵਿੱਚ ਚਿਣਵਾ ਕਰਕੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਹੈ ਸ਼ਹੀਦ ਕੀਤਾ ਗਿਆ ਸਾਹਿਬਜ਼ਾਦਿਆਂ ਨੂੰ। ਉਸ ਦਿਨ ਦੇ ਉੱਤੇ ਵੀ ਅੱਜ ਅਸੀਂ ਕੋਟ ਕੋਟ ਪ੍ਰਣਾਮ ਕਰਦੇ ਹਾਂ।
ਤਾਂ ਬਿਲਕੁਲ ਹਰ ਕੋਈ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਿਹਾ। ਹੋਰ ਵੀ ਸ਼ਰਧਾਲੂ ਨੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਬਹੁਤ ਵੱਡਾ ਦਿਨ ਹੈ, ਉਸ ਗੁਰੂ ਸਾਹਿਬ ਦਾ ਅੱਜ ਪ੍ਰਕਾਸ਼ ਪੁਰਬ ਹੈ ਜਿਨ੍ਹਾਂ ਨੇ khalsa panth ਦੀ ਸਥਾਪਨਾ ਕੀਤੀ।
ਖਾਲਸੇ ਦੇ ਸਿਰਜਣਹਾਰ, ਪੰਥ ਦੇ ਵਾਲੀ, ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਅੱਜ ਦੇ ਦਿਨ ਸੋਲਾਂ ਸੌ ਛਿਆਹਠ ਈਸਵੀ ਵਿੱਚ ਪਿਤਾ ਤੇਗ ਬਹਾਦਰ ਜੀ, ਮਾਤਾ ਗੁਜਰ ਕੌਰ ਦੀ ਕੁੱਖੋਂ ਅੱਜ ਦੇ ਦਿਨ ਅਵਤਾਰ ਧਾਰਿਆ ਹੈ। ਸਮੂਹ ਸੰਗਤਾਂ ਪਟਨਾ ਸਾਹਿਬ ਵਿਖੇ ਦਰਬਾਰ ਸਾਹਿਬ ਨਤਮਸਤਕ ਹੋ ਰਹੀਆਂ ਹਨ ਅਤੇ ਉਹਨਾਂ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਹਨ। ਅੱਜ ਦਾ ਇੱਕ ਇਤਿਹਾਸਕ ਦਿਨ ਸਾਕਾ ਸਰਹੰਦ ਨਾਲ ਵੀ ਜੁੜਿਆ ਹੈ। ਅੱਜ ਦੇ ਦਿਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀ ਨੀਹਾਂ ਵਿੱਚ ਚਿਣ ਕੇ। ਮਾਤਾ ਗੁਜਰ ਕੌਰ ਦੀ ਸ਼ਹਾਦਤ ਹੋਈ। ਸਮੂਹ ਸੰਗਤਾਂ ਅੱਜ ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਕਰ ਰਹੀਆਂ ਹਨ। ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ। ਮਾਤਾ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਜਿਵੇਂ ਗੁਜ਼ਾਰਿਆ ਮੈਂ। ਚਾਰ ਪੁੱਤ ਸਨ ਬਖਸ਼ੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਵਾਰਿਆ ਮੈਂ। ਮੈਨੂੰ ਮਤ ਸ਼ਹਿਨਸ਼ਾਹ ਤੋਂ ਹੀ ਕਹੋ ਸਿੰਘੋ, ਕਿਸ਼ਤਾਂ ਨਾਲ ਤੱਕ ਕਰਜ਼ਾ ਤਾਰਿਆ ਮੈਂ। ਮੈਂ ਅਣਖ ਲੱਭਣ ਲਈ ਤੁਰਿਆ ਸੀ, ਮੈਂ ਅਣਖ ਲੱਭਣ ਲਈ ਤੁਰਿਆ ਸੀ, ਕਿਤੇ ਨਾ ਮਿਲੀ ਬਾਜ਼ਾਰਾਂ 'ਚ। ਇੱਕ ਦਿਨ ਮੈਂ ਸਰਹੰਦ ਪਹੁੰਚਿਆ, ਮੈਨੂੰ ਮਿਲ ਗਈ ਅਣਖ ਦੀਵਾਰਾਂ 'ਚੋਂ, ਮੈਨੂੰ ਮਿਲ ਗਈ ਅਣਖ ਦੀਵਾਰਾਂ 'ਚੋਂ। ਉਹ ਦੀਵਾਰਾਂ ਜਿਹੜੀ ਜਿਨ੍ਹਾਂ 'ਚ ਬਾਬਿਆਂ ਨੂੰ ਚਿਣਿਆ ਗਿਆ ਸੀਗਾ, ਅੱਜ ਸਮੂਹ ਸੰਗਤਾਂ ਕੋਟ-ਕੋਟ ਪ੍ਰਣਾਮ ਕਰ ਰਹੀਆਂ ਹਨ ਅਤੇ ਸਾਰੀਆਂ ਸ਼ਰਧਾ ਭਾਵਨਾ ਨਾਲ ਦਰਬਾਰ ਸਾਹਿਬ ਪਟਨਾ ਸਾਹਿਬ ਵਿਖੇ, ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋ ਰਹੀਆਂ ਹਨ। ਸਮੂਹ ਸੰਗਤਾਂ ਨੂੰ ਅੱਜ ਦੇ ਦਿਨ ਗੁਰੂ ਘਰਾਂ ਵਿੱਚ ਜਾ ਕੇ ਸ਼ਹੀਦਾਂ ਨੂੰ ਪ੍ਰਣਾਮ ਕਰਨਾ ਚਾਹੀਦਾ ਹੈ ਅਤੇ ਗੁਰੂ ਗੋਬਿੰਦ ਸਿੰਘ ਦਾ ਗੁਰਪੁਰਬ ਜਿਹੜਾ ਹੈਗਾ ਵਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਉਣਾ ਚਾਹੀਦਾ ਹੈ।
ਤਾਂ ਬਿਲਕੁਲ ਹਰ ਕੋਈ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਿਹਾ। ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ, ਔਰ ਹਰ ਵਾਰ ਜਦੋਂ ਵੀ ਗੁਰਪੁਰਬ ਹੁੰਦਾ ਤਾਂ ਦੋ ਜਿਹੜੇ ਕਵੀਸ਼ਰ ਸਿੰਘ ਨੇ, ਨਿਹੰਗ ਸਿੰਘ, ਉਹ ਵੀ ਜ਼ਰੂਰ ਇੱਥੇ ਪਹੁੰਚਦੇ ਨੇ। ਉਹਨਾਂ ਵੱਲੋਂ ਆਪਣੀ ਕਵਿਤਾ ਦੇ ਜ਼ਰੀਏ ਹਾਜ਼ਰੀ ਲਗਵਾਈ ਜਾਂਦੀ ਹੈ। ਮੈਂ ਉਹਨਾਂ ਦੇ ਕੋਲੋਂ ਵੀ ਗੱਲਬਾਤ ਕਰਦਾ, ਅੱਜ ਦੇ ਦਿਹਾੜੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾ ਰਹੇ ਹੋ?
ਬਿਲਕੁਲ ਜੀ, ਵਾਹੋ ਮਰਦਿਆ ਗਮੜਾ ਵਰਿਆ ਮੈਂ ਕਹਿਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਕਲਗੀਧਰ ਦਸ਼ਮੇਸ਼ ਪਿਤਾ ਸਰਬੰਸਦਾਨੀ ਸਤਿਗੁਰੂ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਨੀਲੇ ਦੇ ਸਵਾਰ ਮਹਾਨ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਸਰਬੰਸਦਾਨੀ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਜਿੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੇ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ, ਉੱਥੇ ਨਾਲ ਹੀ ਜਿੱਥੇ ਤਾਂ ਹੀ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਇਓ। ਪਟਨਾ ਸਾਹਿਬ ਦੀ ਮਹਾਨ ਧਰਤੀ ਤੇ ਵੀ ਸਜਦਾ ਕਰ ਰਹੇ ਨੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੂੰ, ਤੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਦਾ ਮਹਾਨ ਸ਼ਹੀਦੀ ਪੁਰਬ ਵੀ ਮਨਾਇਆ ਜਾ ਰਿਹਾ ਹੈ। ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਮਨਾਇਆ ਜਾ ਰਿਹਾ ਹੈ। ਕੋਟੀ ਕੋਟੀ ਪ੍ਰਣਾਮ ਸਿੱਧਾ ਕਰਦੇ ਹਾਂ। ਆਓ ਕਲਗੀਧਰ ਦਸ਼ਮੇਸ਼ ਪਾਤਸ਼ਾਹ ਦੇ ਇਤਿਹਾਸ ਵਿੱਚ ਇੱਕ ਕਵਿਤਾ ਸਰਵਣ ਕਰਵਾਉਣ ਜਾ ਰਹੇ ਹਾਂ, ਬੜੇ ਸ਼ਰਧਾ ਭਾਵਨਾ ਨਾਲ ਸਰਵਣ ਕਰੋ ਜੀ। ਧੰਨ ਤੂੰ ਕਲਗੀਆਂ ਵਾਲਿਆ ਇਹ ਪੰਥ ਸਜਾਇਆ, ਜਿੰਨਾ ਮੱਥਾ ਜ਼ੁਲਮ ਨਾਲ ਹਰ ਥਾਂ ਤੇ ਲਾਇਆ।
ਓਏ ਅੱਗ ਜ਼ੁਲਮ ਦੀ ਮੱਚਦੀ ਭਾਖੂਣ ਬਜਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਥੋੜੇ ਲੱਖਾਂ ਸਾਹਮਣੇ ਸਿਦਕੀ ਨਾ ਡੋਲੇ, ਅੱਤ ਸਿੰਘਾਂ ਤੋਂ ਹਾਰ ਗਏ ਮੁਗਲਾਂ ਦੇ ਟੋਲੇ।
ਮਹਾਂ ਸਿੰਘ ਜੀ ਸੂਰਮੇ ਰਹੇ ਜ਼ੋਰ ਵਿਖਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਓ ਅਤ ਜ਼ੁਲਮ ਦੀ ਚੁੱਕ ਲਈ ਅੰਮ੍ਰਿਤਸਰ ਮੱਸੇ, ਆ ਸੁਣ ਕੇ ਬੀਕਾਨੇਰ ਤੋਂ ਦੋ ਜੋਧੇ ਨੱਸੇ।
ਮਣੀ ਸਿੰਘ ਜੀ ਹੱਸ ਕੇ, ਹੋ ਮਣੀ ਸਿੰਘ ਜੀ ਹੱਸ ਕੇ ਰਹੇ ਬੰਦ ਕਟਾਉਂਦੇ, ਓ ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀ ਤਾਰੂ ਸਿੰਘ ਜੀ ਹੱਸ ਕੇ ਚੜਖੀ ਤੇ ਚੜਿਆ, ਬਿਨਾਂ ਸੀਸ ਤੋਂ ਦੀਪ ਸਿੰਘ ਰਣ ਅੰਦਰ ਲੜਿਆ।
ਸੁੱਖਾ ਸਿੰਘ ਮਹਿਤਾਬ ਸਿੰਘ ਸਿਰ ਉਸ ਦਾ ਲਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਜੀਓ ਜੀ ਬਾਂਦਾ ਅਹਿਮਦ ਸ਼ਾਹ ਤੋਂ ਸਿੰਘਾਂ ਛੁਡਵਾਈਆਂ, ਦੁਖੀਆਂ ਨੀ ਜਰਨੈਲ ਸਿੰਘ, ਦੁਖੀਆਂ ਨੀ ਜਰਨੈਲ, ਦੁਖੀਆਂ ਲਈ ਜਰਨੈਲ ਸਿੰਘ ਰਣ ਤੇਗਾਂ ਵਾਈਆਂ।
ਓ ਲਾ ਕੇ ਮੱਥਾ ਸਿੰਘਾਂ ਨਾਲ, ਓ ਲਾ ਕੇ ਮੱਥਾ ਸਿੰਘਾਂ ਨਾਲ ਵੈਰੀ ਪਛਤਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਸਿੰਘਾਂ ਨਾਲ ਲਾ ਕੇ ਓ ਚਲਦੇ ਇੰਜਰ ਕਹਿਰ ਦੇ ਯੋਧੇ ਅਟਕਾ ਕੇ, ਨਾਲ ਜੰਡ ਤੇ ਵੱਜ ਕੇ ਕਈ ਜਿਸਮ ਜਲਾ ਗਏ।
ਨਲੂਏ ਦਾ ਨਾਂ ਸੁਣ ਕੇ ਵੈਰੀ ਘਬਰਾਉਂਦੇ, ਸਿੰਘ ਗੁਰੂ ਦਸ਼ਮੇਸ਼ ਦੇ ਰਹੇ ਸਿਦਕ ਨਿਭਾਉਂਦੇ।
ਆ ਸੁਣ ਕੇ ਆ ਵੈਰੀ ਘਬਰਾਉਂਦੇ ਆ, ਸਿੰਘ ਗੁਰੂ ਦਸ਼ਮੇਸ਼ ਦੇ ਰੇ ਨਿਭਾਉਂਦੇ।
ਸਿੰਘ
ਸਿੰਘ ਗੁਰੂ ਦਸ਼ਮੇਸ਼ ਦੇ ਰੇ ਸਦਕ ਨਿਭਾਉਂਦੇ। ਹੋ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ।
ਸਿੱਖੀ ਸਿਦਕ ਨਾ ਜਾਵੇ।
ਐਸੇ ਮਹਾਨ ਸੂਰਬੀਰ ਬਚਨ ਕੇ ਬਲੀ ਪੂਰੇ ਗੁਰ ਦੇ ਸਾਜੇ ਸੂਰੇ ਸਿੰਘ ਅਖਵਾਉਂਦੇ ਨੇ, ਪ੍ਰੇਮੀ ਤੇ ਨਿਤਨੇਮੀ ਹੋ ਕੇ ਸੱਚ ਕਮਾਉਂਦੇ ਨੇ, ਨਾ ਹੀ ਕਦੇ ਡਰਾਉਂਦੇ ਤੇ ਨਾ ਹੀ ਕਿਸੇ ਤੋਂ ਡਰਦੇ ਨੇ, ਧਰਮ ਦੀ ਖਾਤਰ ਜਿਉਂਦੇ ਯੋਧੇ ਅਣਖ ਲਈ ਮਰਦੇ ਨੇ। ਐਸੇ ਸੂਰਬੀਰ ਬਚਨ ਕੇ ਬਲੀ ਬਾਬਾ ਫਤਿਹ ਸਿੰਘ ਸਾਹਿਬ ਜੀ ਅਤੇ ਬਾਬਾ ਜੋਰਾਵਰ ਸਾਹਿਬ ਅਤੇ ਸਮੂਹ ਸ਼ਹੀਦਾਂ ਨੂੰ ਕੋਟਿ ਕੋਟਿ ਪ੍ਰਣਾਮ ਸਿੱਧਾ ਕਰਦੇ। ਆਓ ਕਲਗੀਧਰ ਪਾਤਸ਼ਾਹ ਜੀ ਜੈਕਾਰਾ ਲਈ ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਬੋਲੇ
ਬੋਲੇ ਸੋਨਿਆ
ਗੱਜ ਕੇ ਜੈਕਾਰਾ ਜਾਵੇ, ਨਿਹਾਲ ਜਾਵੇ। ਕਲਗੀਧਰ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਬੋਲੇ
ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਬੜੇ ਹੀ ਇੱਕ ਅਸੀਂ ਕਹੀਏ ਕਿ ਜਿਹੜਾ ਇੱਕ ਅੱਜ ਦੇ ਅ, ਸਮੇਂ ਦੇ ਵਿੱਚ, ਅੱਜ ਦੇ ਇਸ ਦਿਹਾੜੇ ਦੇ ਉੱਤੇ ਹਰ ਕੋਈ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਿਹਾ ਹੈ ਔਰ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਰਿਹਾ ਹੈ। ਅ, ਬਾਪੂ ਜੀ, ਕਿੱਥੋਂ ਆਏ ਹੋ ਔਰ ਬਹੁਤ ਵੱਡਾ ਦਿਨ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਹੈ
ਹਾਂਜੀ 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 ਮਹਾਰਾਜ ਸੱਚੇ ਪਾਤਸ਼ਾਹ, ਅੱਜ ਬਾਜਾਂ ਵਾਲੇ ਦਾ ਬਹੁਤ ਪਿਆਰਾ ਦਿਨ ਹੈ। ਬੱਚੇ ਨੀਹਾਂ 'ਚ ਚਿਣਾਤੇ ਹੀ ਅੱਜ ਦੇ ਦਿਨ। ਇਹਨਾਂ ਇਹ ਆਂਦਾ ਵੀ ਇਹ ਮੇਰਾ ਜਿਹੜਾ ਖਾਲਸਾ ਇਹ ਸਦਾ ਹੀ ਰਵੇ ਚੜ੍ਹਦੀ ਕਲਾ 'ਚ। ਮਹਾਰਾਜ ਸੱਚੇ ਪਾਤਸ਼ਾਹ, ਅੱਜ ਦਾ ਦਿਹਾੜਾ ਜਿਹੜਾ ਬੜਾ ਸੱਚੇ ਪਾਤਸ਼ਾਹ।
ਤੇ ਗੁਰੂ ਘਰ ਤੁਸੀਂ ਨਤਮਸਤਕ ਹੋ ਗਏ, ਕਿੰਨੇ ਕੁ ਵਡਭਾਗੇ?
ਆ ਗੁਰੂ ਘਰ ਰਾਜੇ ਸਾਂਸੀਓਂ ਆਏ ਆ। ਮਹਾਰਾਜ ਸੱਚੇ ਪਾਤਸ਼ਾਹ ਸਭ ਦਾ ਭਲਾ ਕਰੀ, ਚੜ੍ਹਦੀਆਂ ਕਲਾ 'ਚ ਆਈ। ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਆਏ ਆ ਇਹਨਾਂ ਦਾ ਵੀ ਧੰਨਵਾਦ ਆ। ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀਆਂ ਕਲਾ 'ਚ ਕਰੀ। ਗੁਰੂ ਰਾਮਦਾਸ, ਬਾਬਾ ਬੁੱਢਾ ਸਾਹਿਬ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਇਹ ਤੇਰੀ ਧਰਤੀ ਆ ਗੁਰੂ ਰਾਮਦਾਸ, ਤੂੰ ਇੱਥੇ ਵਸ ਰਿਹਾ। ਮਹਾਰਾਜ ਸੱਚੇ ਪਾਤਸ਼ਾਹ, ਕੀੜੀ ਤੋਂ ਲੈ ਕੇ ਪੱਥਰ ਦੇ ਕੀੜੇ, ਬੁਰੇ ਦਾ, ਬੇਜ਼ਬਾਨਾਂ ਦਾ, ਜਿਹੜਾ ਬੁਰਾ ਭਲਾ ਬੋਲਦਾ ਦਾ ਵੀ ਭਲਾ ਕਰੀ। ਉਹਨਾਂ ਦੇ ਪੈਰਾਂ ਪਿੱਛੇ ਮਹਾਰਾਜ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰੀ। ਮਹਾਰਾਜ, ਉਹਨਾਂ ਦੇ ਪੈਰਾਂ ਪਿੱਛੇ ਸਾਡੇ ਗਰੀਬਾਂ ਤੇ ਤਰਸ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਜਾਂ ਵਾਲਿਆ, ਚੜ੍ਹਦੀਆਂ ਕਲਾ 'ਚ ਰੱਖੀ। ਬਾਬਾ ਹਜ਼ੂਰ ਸਾਹਿਬ ਵਾਲਿਆ, ਚੜ੍ਹਦੀਆਂ ਕਲਾ 'ਚ ਰੱਖੀ। ਵਾਹਿਗੁਰੂ ਜੀ ਕਾ ਖਾਲਸਾ।
ਬਿਲਕੁਲ ਜਿਸ ਤਰੀਕੇ ਦੇ ਨਾਲ ਸਿੱਖੀ ਦਾ ਜਿਹੜਾ ਸਿਧਾਂਤ ਹੈ ਕਿ ਸਰਬੱਤ ਦਾ ਭਲਾ, ਹਰ ਇੱਕ ਸਿੱਖ ਜੋ ਹੈ ਜਦੋਂ ਵੀ ਅਰਦਾਸ ਕਰਦਾ ਤਾਂ ਉਸ ਦੇ ਵਿੱਚ ਵੀ ਸਰਬੱਤ ਦੇ ਭਲੇ ਦੀ ਹੀ ਜਿਹੜੀ ਅਰਦਾਸ ਹੈ ਉਹ ਕੀਤੀ ਜਾਂਦੀ ਹੈ। ਤਾਂ ਅੱਜ ਦੇ ਦਿਹਾੜੇ ਤੇ ਹਰ ਕੋਈ ਗੁਰੂ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ ਖੁਦ ਨੂੰ ਵਡਭਾਗਾ ਮਹਿਸੂਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ।